ਲੋਕ ਸਭਾ ਦੀ ਗੱਲ ਕਰਾਂ, ਇਸ ਵਾਰ ਇਕੱਲਿਆਂ ਲੜ ਰਹੇ ਹੋ, ਨਾ ਤਾਂ ਅਕਾਲੀ ਦਲ ਦਾ ਕੋਈ ਸਮਰਥਨ ਹੈ ਤੇ ਕਿਤੇ ਨਾ ਕਿਤੇ ਕਿਸਾਨਾਂ ਦਾ ਵਿਰੋਧ ਵੀ ਲਗਾਤਾਰ ਜਾਰੀ ਹੈ।
ਜੇ ਵਿਰੋਧ ਵਿਰੋਧ ਦੇ ਲਈ ਹੋਵੇ, ਕੁਛ ਰਾਜਸੀ ਹਿੱਤ ਸਾਧਣ ਲਈ ਹੋਵੇ, ਉਹ ਬੜੀ ਮੰਦਭਾਗੀ ਗੱਲ ਹੁੰਦੀ ਹੈ। ਇਹਨਾਂ ਨੇ ਕਿਸਾਨ ਜਿਹਾ ਪਵਿੱਤਰ ਨਾਮ ਇਨਵੋਲਵ ਕਰ ਲਿਆ ਇਹਦੇ 'ਚ, ਕਿਸਾਨ ਜਥੇਬੰਦੀਆਂ ਨੇ।
ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਦੋਂ ਕਮਿਟਮੈਂਟ ਹੋਈ ਹੈ, ਜਦੋਂ ਬਹਿ ਕੇ ਗੱਲਬਾਤ ਹੋਈ ਹੈ, ਟੇਬਲ ਟਾਕ ਹੋਈ ਹੈ, ਉਦੋਂ ਤਾਂ ਸਾਨੂੰ ਲਾਰੇ ਲਾਏ ਗਏ, ਇੱਕ ਸਾਲ ਤੋਂ ਵੱਧ ਦਾ ਸਮਾਂ ਟਪਾਇਆ ਗਿਆ, ਫਿਰ ਸਾਨੂੰ ਬਰੂਹਾਂ ਤੇ ਆਉਣਾ ਪਿਆ।
ਕਿਹੜੇ ਲਾਰੇ ਲਾਏ ਗਏ ਜੀ? ਕਿਹੜੇ ਲਾਰੇ ਲਾਏ ਗਏ? ਸਾਡੀ ਮੈਡਮ ਚੁਟਕੀ, ਜਿਹੜੀ ਅਨਮੋਲ ਗਗਨਮਾਨ ਹੈ, ਆ ਕੇ ਐਂ ਚੁਟਕੀਆਂ ਮਾਰਦੀ, 5 ਮਿੰਟ 'ਚ MSP, 5 minute 'ਚ ਸਾਰੀਆਂ ਫਸਲਾਂ ਦਿਆਂਗੇ।
ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਵੱਡੇ ਦਿੱਗਜ ਨੇ ਦੂਜੀ ਪਾਰਟੀਆਂ ਦੇ ਵਿੱਚੋਂ, ਕਿਤੇ ਨਾ ਕਿਤੇ ਉਹ ਭਾਜਪਾ ਦਾ ਹਿੱਸਾ ਜ਼ਰੂਰ ਬਣੇ, ਪਰ ਕਿਸਾਨ ਨਹੀਂ ਬਣ ਪਾ ਰਹੇ। ਆਖਰ ਹੋ ਕੀ ਰਿਹਾ ਭਾਜਪਾ ਦੇ ਵਿੱਚ, ਚੱਲ ਕੀ ਰਿਹਾ? ਇੱਕ ਪਾਸੇ ਵਿਰੋਧੀਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਈਡੀ ਬੰਮ ਰੋੜ ਰਹੀ ਹੈ।
ਜੋ ਕਾਰਵਾਈ ਕਿਸੇ ਤੇ ਹੈ, ਕਿਸੇ ਨੇ ਗਲਤ ਕੀਤਾ ਹੋਇਆ ਤਾਂ ਉਹਦੇ ਤੇ ਕਾਰਵਾਈ ਤਾਂ ਹੋਏਗੀ। ਅਰੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੂੰ ਨਿਆਂਪਾਲਿਕਾ ਨਹੀਂ ਛੱਡ ਰਹੀ, ਤੁਸੀਂ ਨਿਆਂਪਾਲਿਕਾ ਦੇ ਖਿਲਾਫ ਹੀ ਰੈਲੀ ਕਰ ਰਹੇ ਹੋ, ਤੇ ਇਹਦਾ ਮਤਲਬ ਸੰਵਿਧਾਨ ਨੂੰ ਖਤਰਾ ਤੁਹਾਡੇ ਕੋਲੋਂ ਆ ਜਾਂ ਸਾਡੇ ਕੋਲੋਂ ਆ?
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ ਤੇ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ ਤੇ ਪੰਜਾਬ ਦੀ ਸਿਆਸਤ ਵੀ ਪੂਰੀ ਤਰ੍ਹਾਂ ਦੇ ਨਾਲ ਪੱਬਾਂ ਭਾਰ ਨਜ਼ਰ ਆ ਰਹੀ ਹੈ। ਵੱਖੋ ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਵਾਰ ਪਲਟਵਾਰ ਲਗਾਤਾਰ ਜਾਰੀ ਹੈ ਤੇ ਗੱਲਬਾਤ ਕਰਾਂਗੇ ਹਰਜੀਤ ਸਿੰਘ ਗਰੇਵਾਲ ਦੇ ਨਾਲ, ਜੋ ਭਾਜਪਾ ਦੇ ਵੱਡੇ ਦਿੱਗਜ ਮੰਨੇ ਜਾਂਦੇ ਨੇ। ਉਹਨਾਂ ਤੋਂ ਜਾਣਾਂਗੇ ਕਿ ਪੰਜਾਬ ਦਾ ਹਾਲ ਕੀ ਹੈ, ਪੰਜਾਬ ਦੀ ਸਿਆਸਤ ਭਾਜਪਾ ਨੂੰ ਲੈ ਕੇ ਕੀ ਕੁਝ ਕਹਿ ਰਹੀ ਹੈ, ਕਿਉਂਕਿ ਵਿਰੋਧ ਵੀ ਲਗਾਤਾਰ ਜਾਰੀ ਹੈ ਸਿਆਸੀ ਪਾਰਟੀਆਂ ਦੇ ਵੱਲੋਂ। ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਵੱਡੇ ਨਿਸ਼ਾਨੇ ਸਾਧੇ ਜਾ ਰਹੇ ਨੇ, ਕਿਉਂਕਿ ਬੀਤੇ ਦੌਰ ਦੇ ਵਿੱਚ ਜੋ ਕੁਝ ਹੋਇਆ, ਕਿਤੇ ਨਾ ਕਿਤੇ ਪੰਜਾਬ ਉਸ ਤੇ ਸਵਾਲ ਖੜੇ ਕਰਦਾ ਹੈ। ਤੇ ਸਭ ਤੋਂ ਪਹਿਲਾਂ ਗਰੇਵਾਲ ਸਾਹਿਬ, Sky News Punjab ਤੇ ਤੁਹਾਡਾ ਸਵਾਗਤ ਹੈ।
ਸ਼ੁਕਰੀਆ ਜੀ, ਧੰਨਵਾਦ।
ਗਰੇਵਾਲ ਸਾਹਿਬ, ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਪੰਜਾਬ ਦੇ ਵਿੱਚ ਇਸ ਸਮੇਂ ਭਾਜਪਾ ਦਾ ਜਿਹੜਾ ਗਰਾਊਂਡ ਹੈ ਉਹ ਕਿਵੇਂ ਹੈ? ਕਿਉਂਕਿ ਇਸ ਵਾਰ ਦੀ ਜਿਹੜੀ ਚੋਣ ਲੜੀ ਜਾ ਰਹੀ ਹੈ, ਭਾਵੇਂ ਵਿਧਾਨ ਸਭਾ ਦੀ ਗੱਲ ਕਰਾਂ, ਭਾਵੇਂ ਲੋਕ ਸਭਾ ਦੀ ਗੱਲ ਕਰਾਂ, ਇਸ ਵਾਰ ਇਕੱਲਿਆਂ ਲੜ ਰਹੇ ਹੋ, ਨਾ ਤਾਂ ਅਕਾਲੀ ਦਲ ਦਾ ਕੋਈ ਸਮਰਥਨ ਹੈ ਤੇ ਕਿਤੇ ਨਾ ਕਿਤੇ ਕਿਸਾਨਾਂ ਦਾ ਵਿਰੋਧ ਵੀ ਲਗਾਤਾਰ ਜਾਰੀ ਹੈ। ਖਾਸ ਕਰਕੇ ਪੁੱਛਣਾ ਇਹ ਚਾਹ ਰਿਹਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਭਾਜਪਾ ਕਿੱਥੇ ਕੁ ਖੜੀ ਹੈ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਵਿਰੋਧ ਆ ਉਹ ਹਰ ਪਾਰਟੀ ਦਾ ਹੁੰਦਾ, ਹਰ ਵਿਅਕਤੀ ਦਾ ਹੁੰਦਾ। ਜੇ ਵਿਰੋਧ ਡੈਮੋਕ੍ਰੈਟਿਕ ਹੋਵੇ, ਮਤਲਬ ਪੀਸਫੁਲ, ਸ਼ਾਂਤਮਈ, ਔਰ ਵਿਰੋਧ ਕਿਸੇ ਪ੍ਰਿੰਸੀਪਲਸ 'ਤੇ ਹੋਵੇ, ਉਹ ਠੀਕ ਹੁੰਦਾ। ਉਹਦੇ ਨਾਲ ਡੈਮੋਕ੍ਰੇਸੀ ਵੀ ਸਟਰੈਂਥਨ ਹੁੰਦੀ ਹੈ। ਸਭ ਦਾ ਇਹ ਡੈਮੋਕ੍ਰੈਟਿਕ ਰਾਈਟ ਹੈ। ਪਰ ਜੇ ਵਿਰੋਧ ਵਿਰੋਧ ਦੇ ਲਈ ਹੋਵੇ, ਕੁਛ ਰਾਜਸੀ ਹਿੱਤ ਸਾਧਣ ਲਈ ਹੋਵੇ, ਉਹ ਬੜੀ ਮੰਦਭਾਗੀ ਗੱਲ ਹੁੰਦੀ ਹੈ। ਇਹਨਾਂ ਨੇ ਕਿਸਾਨ ਜਿਹਾ ਪਵਿੱਤਰ ਨਾਮ ਇਨਵੋਲਵ ਕਰ ਲਿਆ ਇਹਦੇ 'ਚ, ਕਿਸਾਨ ਜਥੇਬੰਦੀਆਂ ਨੇ।
ਜੀ।
ਉਹ ਜਥੇਬੰਦੀਆਂ ਜਿਹੜੀਆਂ ਨੇ, ਇਹ ਜਥੇਬੰਦੀਆਂ ਦਾ ਵਿਰੋਧ ਆ, ਕਿਸਾਨ ਦਾ ਵਿਰੋਧ ਨਹੀਂ ਹੈ। ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀਆਂ ਸਰਕਾਰਾਂ ਕਿੱਦਾਂ ਬਣਨ? ਤੁਸੀਂ ਦੇਖਣਾ ਪੰਜਾਬ 'ਚ ਵੀ ਅਸੀਂ ਸੀਟਾਂ ਜਿੱਤਣੀਆਂ ਨੇ। ਇੱਥੇ ਕਹਿੰਦੇ ਕਿਸਾਨ ਦਾ ਵਿਰੋਧ ਆ, ਵਿਰੋਧ ਨਹੀਂ ਹੈਗਾ, ਇਹ ਜਥੇਬੰਦੀਆਂ ਦਾ ਵਿਰੋਧ ਆ। ਜਥੇਬੰਦੀਆਂ ਨਾਲ ਕੁਛ ਕਿਸਾਨ ਆਰਗੇਨਾਈਜ਼ ਕਰ ਲੈਂਦੀਆਂ ਨੇ ਉਹ। ਜਿੱਦਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਕਿਸਾਨ ਮੋਰਚਾ, ਉਹਦਾ ਆਲ ਇੰਡੀਆ ਜਨਰਲ ਸੈਕਟਰੀ ਵੀ ਰਿਹਾ, ਪ੍ਰਭਾਰੀ ਵੀ ਰਿਹਾ। ਅਸੀਂ ਵੀ ਦੇਸ਼ 'ਚ ਕਿਸਾਨ ਆਪਦੇ ਨਾਲ ਜੋੜਿਆ ਹੋਇਆ ਸੀ, ਕਾਂਗਰਸ ਵਾਲੇ ਵੀ ਆਪਦੇ ਨਾਲ ਜੋੜਦੇ ਸੀ, ਉਹਨਾਂ ਦੀ ਵੀ ਜਥੇਬੰਦੀ ਹੈ ਕਿਸਾਨਾਂ 'ਚ, ਕਿਸਾਨ ਕਾਂਗਰਸ ਦੇ ਨਾਮ 'ਤੇ। ਇਸੇ ਤਰ੍ਹਾਂ ਹੀ ਅਕਾਲੀ ਦਲ ਵੀ ਜੋੜਦਾ, ਅਕਾਲੀ ਦਲ ਨੇ ਵੀ ਕਿਸਾਨ ਸੈੱਲ ਬਣਾਇਆ ਹੋਇਆ ਆਪਦਾ, ਅਤੇ ਪਹਿਲਾਂ ਤਾਂ ਮਲੂਕਾ ਸਾਹਿਬ ਸੀ ਉਹਦੇ ਪ੍ਰਧਾਨ।
ਜੀ।
ਅਤੇ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ। ਇਸੇ ਤਰ੍ਹਾਂ ਹੀ ਕਿਸਾਨ ਜਥੇਬੰਦੀਆਂ ਨੇ, ਇਹ ਅਲੱਗ-ਅਲੱਗ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਅਤੇ ਕਿਸਾਨ ਦਾ ਵਿਰੋਧ ਨਹੀਂ ਮੈਂ ਇਹਨੂੰ ਕਹਿ ਸਕਦਾ। ਔਰ ਹਾਂ, ਕਿਸਾਨ ਦਾ ਮਸਲਾ ਜ਼ਰੂਰ ਆ, ਕਿਸਾਨ ਮਸਲਾ ਹੈ, ਪਰ ਉਹ ਤਾਂ ਗੱਲਬਾਤ ਨਾਲ ਹੀ ਹੱਲ ਹੋਊ ਨਾ। ਅੱਜ ਕਿਹੜੀ ਸਰਕਾਰ ਹੈ? ਅੱਜ ਤਾਂ ਇਲੈਕਸ਼ਨ ਕਮਿਸ਼ਨ ਦੀ ਸਰਕਾਰ ਹੈ। ਕੋਈ ਨੋਟੀਫਿਕੇਸ਼ਨ ਸਰਕਾਰ ਨਹੀਂ ਜਾਰੀ ਕਰ ਸਕਦੀ, ਕੋਈ ਆਰਡਰ ਨਹੀਂ ਕਰ ਸਕਦੀ, ਕੋਈ ਕੁਛ ਨਹੀਂ ਕਰ ਸਕਦੀ, ਔਰ ਨਾ ਹੀ ਕੋਈ ਕਮਿਟਮੈਂਟ ਕਰ ਸਕਦੀ ਹੈ। ਇਲੈਕਸ਼ਨ ਕਮਿਸ਼ਨ ਕਹੂਗਾ ਕਾਹਦੀ ਕਮਿਟਮੈਂਟ ਕਰ ਰਹੇ ਹੋ ਬਾਈ?
ਪਰ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਦੋਂ ਕਮਿਟਮੈਂਟ ਹੋਈ ਹੈ, ਜਦੋਂ ਬਹਿ ਕੇ ਗੱਲਬਾਤ ਹੋਈ ਹੈ, ਟੇਬਲ ਟਾਕ ਹੋਈ ਹੈ, ਉਦੋਂ ਤਾਂ ਸਾਨੂੰ ਲਾਰੇ ਲਾਏ ਗਏ, ਇੱਕ ਸਾਲ ਤੋਂ ਵੱਧ ਦਾ ਸਮਾਂ ਟਪਾਇਆ ਗਿਆ, ਫਿਰ ਸਾਨੂੰ ਬਰੂਹਾਂ ਤੇ ਆਉਣਾ ਪਿਆ।
ਕਿਹੜੇ ਲਾਰੇ ਲਾਏ ਗਏ ਜੀ? ਕਿਹੜੇ ਲਾਰੇ ਲਾਏ ਗਏ?
ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਐਮਐਸਪੀ ਦੇ ਉੱਤੇ ਵੀ ਬੀਜੇਪੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਲਾਗੂ ਕਰਾਂਗੇ, ਇਸ ਤੋਂ ਇਲਾਵਾ ਹੋਰ ਮੰਗਾਂ ਵੀ ਸਨ, ਫਿਰ ਉਹ ਕਿੱਥੇ ਆ?
ਕਿਹੜੀ ਗੱਲ ਨਹੀਂ ਮੰਨੀ? ਉਹ ਸੁਣ ਲਓ, ਉਹ ਸੁਣ ਤਾਂ ਲਓ, ਸੁਣ ਤਾਂ ਲਓ ਭਰਾ। ਪਹਿਲੀ ਗੱਲ ਤਾਂ ਇਹ ਆ ਕਿ ਮੈਂ ਨਹੀਂ ਇਹ ਗੱਲ ਕਹਿ ਰਿਹਾ, ਇਹ ਰਾਜੇਵਾਲ ਜੀ ਨੇ ਕਹੀ, ਇਹ ਉਗਰਾਹਾਂ ਨੇ ਕਹੀ, ਇਹ ਬਾਕੀ ਚੜੂਨੀ ਜੀ ਨੇ ਕਹੀ, ਕਿਸਾਨ ਨੇਤਾ ਨੇ ਹਰਿਆਣੇ ਤੋਂ, ਇਹ ਬਾਕੀ ਲੀਡਰਾਂ ਨੇ ਵੀ ਕਈਆਂ ਨੇ ਕਹੀ, ਕਿਸਾਨਾਂ ਨੇ, ਕਿ ਉਸ ਵੇਲੇ ਸਾਡਾ ਕਿਸਾਨ MSP ਦਾ ਮਸਲਾ ਹੈ ਹੀ ਨਹੀਂ ਸੀ ਉਹਦੇ 'ਚ। ਇਹ ਉਹਨਾਂ ਨੇ ਕਿਹਾ, ਮੈਂ ਨਹੀਂ ਕਿਹਾ। ਇਹਦਾ ਮਤਲਬ ਡੱਲੇਵਾਲ ਹੋਣੀ ਝੂਠ ਬੋਲਦੇ ਆ। ਦੂਸਰਾ, ਹਰਿਆਣਾ ਦੇ ਅੰਦਰ 14 ਫਸਲਾਂ 'ਤੇ MSP ਆ, ਪਤਾ ਨਾ ਇਹ?
ਜੀ।
ਅਤੇ ਪੰਜਾਬ ਇਹ ਸਾਡੀ ਮੈਡਮ ਚੁਟਕੀ ਜਿਹੜੀ ਅਨਮੋਲ ਗਗਨ ਮਾਨ ਹੈ, ਆ ਕੇ ਐਂ ਚੁਟਕੀਆਂ ਮਾਰਦੀ, 5 ਮਿੰਟ 'ਚ MSP, 5 minute 'ਚ ਸਾਰੀਆਂ ਫਸਲਾਂ ਦਿਆਂਗੇ, ਗੱਦੀ ਤੋਂ ਪਾਸੇ ਹੋ ਜਾਓ। ਭਗਵੰਤ ਮਾਨ ਵੀ ਕਹਿੰਦਾ ਸੀ, ਜੇ ਤੁਹਾਡੇ ਕੋਲ ਉਹਨਾਂ ਦੀ ਉਹ ਨਹੀਂ ਹੈਗੀ ਕਲਿੱਪਿੰਗਸ ਤਾਂ ਮੈਂ ਦੇ ਦਿੰਦਾ। ਅਤੇ ਉਹ ਫਿਰ ਕਿਉਂ ਨਹੀਂ ਦਿੱਤੀ ਜੀ ਉਹਨਾਂ ਨੇ? ਇਹ ਡੱਲੇਵਾਲ ਹੋਣੀ ਕਿਉਂ ਨਹੀਂ ਉਹਦੇ ਕੋਲੋਂ ਮੰਗ ਕਰਦੇ ਕਿ ਸਾਡੇ ਮਸਲੇ ਜਿਹੜੇ ਨੇ, ਸਟੇਟ ਦੇ ਮਸਲੇ ਬਹੁਤ ਨੇ, ਸਟੇਟ ਬਹੁਤ ਕੁਛ ਕਰਦੀਆਂ ਨੇ, ਜੋ ਹਰਿਆਣਾ 'ਚ ਸੁਵਿਧਾਵਾਂ ਨੇ ਕਿਸਾਨ ਨੂੰ ਉਹ ਨਹੀਂ ਦਿੱਤੀਆਂ ਹੋਈਆਂ, ਅਤੇ ਕੇਰਲਾ 'ਚ ਜੋ ਨੇ ਉਹ ਨਹੀਂ ਦਿੱਤੀਆਂ ਹੋਈਆਂ। ਅਤੇ ਹੁਣ ਜਿਹੜਾ MSP ਆ, ਐਗਜ਼ਿਸਟਿੰਗ MSP, ਇਹ ਕੀ ਆ? ਇਹ ਜਦੋਂ ਅਸੀਂ ਬਾਹਰੋਂ ਅਨਾਜ ਮੰਗਵਾਉਂਦੇ ਸੀ PL 480, ਉਹ ਸਮੁੰਦਰ 'ਚ ਸੁੱਟਣ ਵਾਲੀ ਕਣਕ ਹੁੰਦੀ, ਉਹ ਅਸੀਂ ਖਾਂਦੇ ਸੀ।
ਜੀ।
ਲਾਲ ਬਹਾਦਰ ਸ਼ਾਸਤਰੀ ਜੀ ਨੂੰ ਵੀ ਉਸ ਵੇਲੇ ਪ੍ਰਧਾਨ ਮੰਤਰੀ ਸੀ, ਇਹ ਕਹਿਣਾ ਪਿਆ ਕਿ ਇੱਕ ਟਾਈਮ ਪੂਰੇ ਦੇਸ਼ ਵਾਸੀ ਭੋਜਨ ਨਾ ਕਰੋ ਤਾਂ ਕਿ ਸਾਨੂੰ ਅਨਾਜ ਬਾਹਰੋਂ ਨਾ ਮੰਗਵਾਉਣਾ ਪਵੇ, ਖਰੀਦਣਾ ਨਾ ਪਵੇ। ਪੰਜਾਬ 'ਚ ਗ੍ਰੀਨ ਰੈਵੋਲੂਸ਼ਨ ਆਇਆ ਤੇ ਪੰਜਾਬ ਦੇ ਕਿਸਾਨ ਨੇ ਆਪਣੀ ਜ਼ਮੀਨ ਦਾ ਵੀ, ਆਪਣੇ ਪਾਣੀ ਦਾ ਵੀ ਤੇ ਆਪਣੇ ਹਰ ਚੀਜ਼ ਤਬਾਹ ਕਰ ਲਈ, ਠੀਕ ਹੈ, ਔਰ ਅੱਛੀ ਪੈਦਾਵਾਰ ਕੀਤੀ, ਪੂਰੇ ਦੇਸ਼ ਦੇ ਅੰਨ ਭੰਡਾਰ ਭਰਤੇ।
ਜੀ।
ਉਸ ਬਦਲੇ 'ਚ, ਕਿਉਂਕਿ ਉਸ ਵੇਲੇ ਪੰਜਾਬ ਹਰਿਆਣਾ ਇਕੱਠੇ ਸੀ, ਠੀਕ ਹੈ, ਹਰਿਆਣੇ 'ਚੋਂ 30% ਖਰੀਦ MSP ਦੀ ਹੁੰਦੀ ਹੈ ਉਸੇ ਕਰਕੇ ਹੀ, ਪੰਜਾਬ 'ਚੋਂ 60% ਹੁੰਦੀ ਹੈ ਔਰ 10% ਵੈਸਟਰਨ ਯੂਪੀ 'ਚੋਂ ਹੁੰਦੀ ਹੈ, ਠੀਕ ਹੈ।
ਜੀ,
ਉਹ ਪ੍ਰਧਾਨ ਮੰਤਰੀ ਜੀ ਨੇ ਹਾਊਸ 'ਚ ਕਿਹਾ, ਪਾਰਲੀਮੈਂਟ 'ਚ, ਕਿ ਇਹ MSP ਥੀ, MSP ਹੈ, MSP ਰਹੇਗੀ। ਫਿਰ MSP ਦਾ ਕੀ ਝਗੜਾ ਜੀ?
ਗੱਲ ਕਰ ਲੈਂਦੇ ਹਾਂ ਪੰਜਾਬ ਦੀ ਸਿਆਸਤ ਦੀ। ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਵੱਡੇ ਦਿੱਗਜ ਨੇ ਦੂਜੀ ਪਾਰਟੀਆਂ ਦੇ ਵਿੱਚੋਂ, ਕਿਤੇ ਨਾ ਕਿਤੇ ਉਹ ਭਾਜਪਾ ਦਾ ਹਿੱਸਾ ਜ਼ਰੂਰ ਬਣੇ, ਪਰ ਕਿਸਾਨ ਨਹੀਂ ਬਣ ਪਾ ਰਹੇ। ਆਖਰ ਹੋ ਕੀ ਰਿਹਾ ਭਾਜਪਾ ਦੇ ਵਿੱਚ, ਚੱਲ ਕੀ ਰਿਹਾ? ਇੱਕ ਪਾਸੇ ਵਿਰੋਧੀਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਈਡੀ ਬੰਮ ਰੋੜ ਰਹੀ ਹੈ।
ਕੋਈ ਵੀ ਕਿਸੇ ਦਾ ਈਡੀ ਦਾ ਕੇਸ ਹੋਵੇ, ਕੋਈ ਵਾਪਸ ਕੀਤਾ ਗਿਆ ਹੋਵੇ, ਕਿਸੇ ਨੂੰ ਫ੍ਰੀ ਕੀਤਾ ਗਿਆ ਹੋਵੇ, ਉਹ ਇੱਕ ਵੀ ਐਗਜ਼ਾਮਪਲ ਦੇ ਦਿਓ ਪੂਰੇ ਦੇਸ਼ 'ਚ। ਜੋ ਕਾਰਵਾਈ ਕਿਸੇ 'ਤੇ ਹੈ, ਕਿਸੇ ਨੇ ਗਲਤ ਕੀਤਾ ਹੋਇਆ ਤਾਂ ਉਹਦੇ 'ਤੇ ਕਾਰਵਾਈ ਤਾਂ ਹੋਏਗੀ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਕੋਈ ਹੋਰ ਤੁਹਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੋਵੇ, ਐਵੇਂ ਗਲਤ ਫਹਿਮੀਆਂ ਪਾ ਰਹੇ ਆ ਲੋਕ। ਕੋਈ ਕਹਿੰਦਾ ਜੀ ਸੰਵਿਧਾਨ ਨੂੰ ਖਤਰਾ, ਅਗਲੀ ਵਾਰ ਡੈਮੋਕ੍ਰੇਸੀ ਨਹੀਂ ਰਹਿਣੀ ਜੀ ਇੱਥੇ। ਆਹ ਤਿੰਨ ਸਰਕਾਰਾਂ ਸਾਡੀਆਂ ਨਿਕਲ ਗਈਆਂ, ਇੱਕ ਅਟਲ ਜੀ ਦੀ, ਦੋ ਉਸ ਤੋਂ ਬਾਅਦ। ਡੈਮੋਕ੍ਰੇਸੀ ਸਟਰੈਂਥਨ ਹੋਈ ਹੈ ਜਾਂ ਕਮਜ਼ੋਰ ਹੋਈ ਹੈ? ਠੀਕ ਹੈ। ਅੱਛਾ, ਫਿਰ ਸੰਵਿਧਾਨ ਕੀ ਹੈ? ਜਿਹੜਾ ਸੰਵਿਧਾਨ ਦਾ ਪਾਰਟ ਹੈ, ਇਹ ਜਿਹੜੀ ਨਿਆਂਪਾਲਿਕਾ ਇਹ ਵੀ ਉਹਦਾ ਪਾਰਟ ਹੈ ਜੁਡੀਸ਼ਰੀ।
ਜੀ,
ਸੰਵਿਧਾਨ ਦਾ ਹੀ ਪਾਰਟ ਜਿਹੜਾ ਹੈ ਉਹ ਜਿਹੜਾ ਸਾਨੂੰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਆ, ਠੀਕ ਹੈ, ਉਹ ਹੈ
ਜੀ।
ਪੂਰੇ ਦੇਸ਼ ਦੇ ਅੰਦਰ ਬਰਾਬਰੀ ਦਾ ਅਧਿਕਾਰ ਨਹੀਂ ਸੀ ਪਹਿਲਾਂ, ਧਾਰਾ 370 ਸੀ, ਪਤਾ, ਦੋ ਵਿਧਾਨ ਸੀ, ਦੋ ਸੰਵਿਧਾਨ ਸੀ, ਦੋ ਕਾਨੂੰਨ ਸੀ, ਦੋ ਫਲੈਗ ਸੀ, ਝੰਡੇ ਵੀ ਦੋ ਸੀ ਤੇ ਉਹਦੇ ਖਿਲਾਫ ਵੀ ਭਾਜਪਾ ਨੇ ਸੰਘਰਸ਼ ਕੀਤਾ ਔਰ ਅਸੀਂ ਆ ਕੇ ਧਾਰਾ 370 ਖਤਮ ਕੀਤੀ।
ਜੀ।
ਇੱਕ ਤਾਂ ਉਹਦੇ ਨਾਲ ਸਟਰੈਂਥਨ ਹੋਇਆ ਸਾਡਾ ਸੰਵਿਧਾਨ। ਦੂਸਰਾ, ਨਿਆਂਪਾਲਿਕਾ ਨੇ, ਕੇਜਰੀਵਾਲ ਹੋਣੀ ਸਭ ਜੇਲ੍ਹ ਚਲੇ ਗਏ। ਕਿਉਂ ਗਏ? ਨਿਆਂਪਾਲਿਕਾ ਨੇ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ। ਉਹਨਾਂ ਨੂੰ ਨਿਆਂਪਾਲਿਕਾ ਨੂੰ ਲੱਗਿਆ ਕਿ ਵੀ ਇਹ ਜਿਹੜਾ ਹੈਗਾ ਇਹਨਾਂ ਦਾ ਕ੍ਰਾਈਮ ਹੈਗਾ, ਇਹਦੇ 'ਚ ਸਜ਼ਾ ਹੋ ਸਕਦੀ ਹੈ ਤੇ ਇਹਨਾਂ ਨੂੰ ਛੱਡਾਂਗੇ ਤਾਂ ਇਹ ਉਹਦੇ ਜਿਹੜੇ ਤੱਥ ਨੇ ਉਹ ਤੋੜ ਮਰੋੜ ਸਕਦੇ ਆ, ਤੇ ਇਸ ਕਰਕੇ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾਣੀ ਚਾਹੀਦੀ, ਠੀਕ ਹੈ, ਨਹੀਂ ਦਿੱਤੀ ਗਈ। ਇਹ ਨਿਆਂਪਾਲਿਕਾ ਦਾ ਕੰਮ ਸੀ। ਇਹਨਾਂ ਨੇ ਇੰਡੀ ਗਠਬੰਧਨ ਨੇ ਸਾਰਿਆਂ ਨੇ ਇਕੱਠੇ ਹੋ ਕੇ ਰੈਲੀ ਕੀਤੀ ਡਾਕਟਰ ਅੰਬੇਡਕਰ ਦੀ ਫੋਟੋ ਪਿੱਛੇ ਲਾਉਂਦੇ ਆ ਇਹ। ਤੇ ਰੈਲੀ ਕੀਤੀ, ਦਿੱਲੀ 'ਚ ਵੀ ਕੀਤੀ, ਹੋਰ ਬਹੁਤ ਜਗ੍ਹਾ 'ਤੇ ਕਰਦੇ ਆ ਕਿ ਕੇਜਰੀਵਾਲ ਨੂੰ ਛੱਡੋ। ਅਰੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੂੰ ਨਿਆਂਪਾਲਿਕਾ ਨਹੀਂ ਛੱਡ ਰਹੀ, ਤੁਸੀਂ ਨਿਆਂਪਾਲਿਕਾ ਦੇ ਖਿਲਾਫ ਹੀ ਰੈਲੀ ਕਰ ਰਹੇ ਹੋ। ਤੇ ਇਹਦਾ ਮਤਲਬ ਸੰਵਿਧਾਨ ਨੂੰ ਖਤਰਾ ਤੁਹਾਡੇ ਕੋਲੋਂ ਆ ਜਾਂ ਸਾਡੇ ਕੋਲੋਂ ਆ? ਇਹ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ ਕਿ ਕੋਈ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਇਹਨਾਂ ਨੇ। ਠੀਕ ਹੈ, ਤਾਂ ਇਸ ਲਈ ਇਹ ਸੰਵਿਧਾਨ ਨੂੰ ਖਤਰਾ ਇਹਨਾਂ ਕੋਲੋਂ ਆ, ਸਾਡੇ ਕੋਲੋਂ ਨਹੀਂ।
ਜੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਗੱਲ ਕਰਾਂ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵਾਰ ਜਿਹੜਾ ਭਾਜਪਾ ਦਾ ਵੋਟ ਸ਼ੇਅਰ ਹੈ, ਉਹ ਕਿੱਥੇ ਕੁ ਵੇਖ ਰਹੇ ਹੋ, ਕਿਹੜੀ ਸੀਟ ਦੇ ਉੱਤੇ ਮਜ਼ਬੂਤ ਹੋ? ਕਿਉਂਕਿ ਕਾਂਗਰਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਇਸ ਵਾਰ ਆਪਣੇ ਮਿੱਗ ਉਤਾਰੇ ਨੇ ਤੇ ਮਿੱਗਾਂ ਤੋਂ ਹੁਣ ਬਚ ਕੇ ਰਹੋ।
<laughs> ਐਸਾ ਇਹ ਕਾਂਗਰਸ ਦੀ ਸੋਚ ਹੋ ਸਕਦੀ ਹੈ, ਕਾਂਗਰਸ ਦੀ ਭਾਸ਼ਾ ਹੋ ਸਕਦੀ ਹੈ। ਸਾਡੇ ਤਾਂ ਸਭ ਆਮ ਲੋਕਾਂ 'ਚੋਂ ਨੇ ਤੇ ਅਸੀਂ ਕੋਈ ਖਾਸ ਬੰਦਿਆਂ ਨੂੰ ਨਹੀਂ ਉਤਾਰਦੇ ਹੁੰਦੇ, ਖਾਸ ਪਰਿਵਾਰਾਂ ਨੂੰ ਨਹੀਂ ਉਤਾਰਦੇ। ਇਹ ਜਿਹੜੇ ਚੰਦ ਪਰਿਵਾਰ ਨੇ, ਇਹਨਾਂ ਨੂੰ ਲੋਕ ਹੁਣ ਨਫ਼ਰਤ ਕਰਨ ਲੱਗ ਗਏ। ਬਹੁਤ ਲੁੱਟ ਲਿਆ ਇਹਨਾਂ ਨੇ, ਬਹੁਤ ਕੁਛ ਕਰ ਲਿਆ ਇਹਨਾਂ ਨੇ। ਠੀਕ ਹੈ, ਤੇ ਔਰ ਹੁਣ ਤਾਂ ਕਾਂਗਰਸ ਇੱਥੋਂ ਤੱਕ ਵੀ ਗਿਰ ਗਈ ਕਿ ਵਿਚਾਰਧਾਰਾ ਹੀ ਛੱਡਤੀ। ਸਾਡੇ ਇੱਕ ਕੀ ਆ, ਵਿਦੇਸ਼ ਤੇ ਸਾਡੇ 'ਚ ਕੀ ਫਰਕ ਆ? ਫੈਮਿਲੀ ਇੰਸਟੀਟਿਊਸ਼ਨ, ਪਰਿਵਾਰ ਇੱਕ ਸੰਸਥਾ, ਪਰਿਵਾਰਕ ਸੰਸਥਾ ਨਾ, ਇਹ ਫੈਮਿਲੀ ਇੰਸਟੀਟਿਊਸ਼ਨ ਨੂੰ ਵੀ ਤੋੜਨ 'ਚ ਲੱਗੇ ਹੋਏ ਆ। ਉਹ ਕਹਿੰਦਾ ਸੈਮ ਪਿਤਰੋਦਾ, ਇਹਨਾਂ ਦਾ ਜਿਹੜਾ ਐਡਵਾਈਜ਼ਰ ਟੂ ਰਾਹੁਲ ਗਾਂਧੀ, ਉਹ ਕਹਿੰਦੇ ਆ ਕਿ ਜਿਹੜਾ ਵਿਰਾਸਤ ਦਾ ਕਾਨੂੰਨ ਆ ਵਿਰਾਸਤ ਟੈਕਸ ਲੱਗੇਗਾ, ਜਿੱਦਾਂ USA 'ਚ ਆ, USA 60% ਆ ਵਿਰਾਸਤ ਟੈਕਸ, ਤੇ ਉਹ ਲੱਗ ਜੇਗਾ।
ਜੀ,
ਮਹਿਲਾਵਾਂ ਦਾ ਸੋਨਾ ਉਹ ਵੀ ਕਾਊਂਟ ਹੋਏਗਾ ਉਹਦੇ 'ਚ, ਤੇ ਉਹ ਜਿਹੜਾ ਉਹਨਾਂ ਨੇ ਰੱਖਿਆ ਹੁੰਦਾ, ਦਾਦੀ ਨੇ ਆਪਣੇ ਬੱਚਿਆਂ ਲਈ ਅੱਗੇ ਰੱਖਿਆ ਹੁੰਦਾ, ਮਾਂ ਨੇ ਰੱਖਿਆ ਹੁੰਦਾ, ਹਾਂ ਪੁਸ਼ਤੈਨੀ, ਕਿ ਵੀ ਅਸੀਂ ਆਹ ਜਿਹੜਾ ਮੈਂ ਮੰਗਲ ਸੂਤਰ ਆ ਇਹਨੂੰ ਦਊਂਗੀ, ਆਹ ਇਹਨੂੰ ਦਊਂਗੀ, ਆਹ ਆਪਣੇ ਬੱਚੇ ਦੇ ਗਲੇ 'ਚ ਮੈਂ ਆਹ ਪਾਊਂਗੀ, ਚੈਨੀ ਪਾਊਂਗੀ, ਇਹ ਪਾਊਂਗੀ, ਰੱਖਿਆ ਹੁੰਦਾ, ਉਹ ਵੀ ਉਹਨਾਂ ਕੋਲੋਂ ਖੋਹ ਲਓਗੇ ਤਾਂ ਫੈਮਿਲੀ ਇੰਸਟੀਟਿਊਸ਼ਨ ਵੀ ਟੁੱਟੇਗਾ, ਪਰਿਵਾਰਿਕ ਸੰਸਥਾ ਹੀ ਟੁੱਟੇਗੀ।
ਪੁਸ਼ਤੈਨੀ ਸੋਨਾ,
ਤੇ ਤੁਸੀਂ ਸਾਡੇ ਕਲਚਰ ਨੂੰ, ਸਾਡੇ ਜਿਹੜਾ ਸੱਭਿਆਚਾਰ ਆ, ਤੇ ਉਸ ਨੂੰ ਵੀ ਤਬਾਹ ਕਰਨਾ ਚਾਹੁੰਦੇ ਹੋ, ਔਰ ਇਹ ਕਿਸ ਤਰ੍ਹਾਂ ਦੀ ਸੋਚ ਬਣਾ ਲਈ ਹੈ?
ਪਰ ਇਹ 'ਤੇ ਤਾਂ ਸਵਾਲ ਫਿਰ ਕਾਂਗਰਸ ਦੇ ਵੱਲੋਂ ਵੀ ਇੱਕ ਵੱਡੇ ਖੜੇ ਕੀਤੇ ਗਏ ਤੇ ਦੂਜੀ ਵਿਰੋਧੀ ਪਾਰਟੀ ਉਹਨਾਂ ਦੇ ਵੱਲੋਂ ਵੀ ਖੜੇ ਕੀਤੇ ਗਏ ਕਿ CAA ਲੈ ਕੇ ਆਏ ਜਾਂ UCC ਲੈ ਕੇ ਆ ਰਹੇ ਹੋ, NRC ਲੈ ਕੇ ਆ ਰਹੇ ਹੋ, ਉਹ ਹੋ ਕੀ ਰਿਹਾ ਫਿਰ?
ਹਾਂ, ਉਹਦੇ 'ਚ ਕੀ ਆ?
ਫਿਰ ਉਹਦੇ ਵਿੱਚ ਇੰਸਟੀਟਿਊਸ਼ਨ ਹੀ ਟੁੱਟੇਗਾ।
ਨਹੀਂ, ਉਹਦੇ 'ਚ ਦੱਸੋ ਕੀ ਆ? ਕਿਹੜਾ ਇੰਸਟੀਟਿਊਸ਼ਨ ਟੁੱਟੇਗਾ CAA ਨਾਲ? ਕਿਹੜਾ ਟੁੱਟੇਗਾ ਜੀ?
ਤੁਸੀਂ ਇਹਦੇ ਤੇ ਡਿਸਕ੍ਰਾਈਬ ਕਰਦੇ ਹੋ ਕਿਉਂਕਿ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ।
ਇੱਕ ਮਿੰਟ, ਇੱਕ ਮਿੰਟ, ਸੁਣ ਲਓ। ਉਹ ਯਾਰ ਉਹਨਾਂ ਦੀਆਂ ਗੱਲਾਂ, ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਹੈ ਕਾਨੂੰਨ ਕੀ ਆ। ਕਾਨੂੰਨ ਮੈਂ ਦੱਸਦਾ ਨਾ, ਅਫਗਾਨਿਸਤਾਨ 'ਚ 5 ਲੱਖ ਸਿੱਖ ਸੀ, ਉੱਥੋਂ ਬੀੜਾਂ ਵੀ ਲਿਆਂਦੀਆਂ। ਉਹਨਾਂ ਨੂੰ ਜਦੋਂ ਆਉਂਦੇ ਸੀ ਨਾਗਰਿਕਤਾ ਨਹੀਂ ਮਿਲਦੀ ਸੀ ਸਿੱਖਾਂ ਨੂੰ। ਹੁਣ ਉੱਥੇ ਕਿੰਨੇ ਰਹਿ ਗਏ ਨੇ? 5 ਸਿੱਖ ਰਹਿ ਗਏ, ਪਤਾ? ਤੇ ਗੁਰਦੁਆਰਾ ਸਾਹਿਬਾਨ ਨੂੰ ਢਹਿ ਢੇਰੀ ਕਰੀ ਜਾਂਦੇ ਆ।
ਜੀ।
ਬੀੜਾਂ ਉੱਥੋਂ ਸੁਰੱਖਿਅਤ ਮੋਦੀ ਜੀ ਨੇ ਮੰਗਵਾਈਆਂ, ਸਾਡੇ ਮਿਨਿਸਟਰ ਸਿਰਾਂ 'ਤੇ ਰੱਖ ਕੇ ਸਤਿਕਾਰ ਨਾਲ ਲਿਆਏ। ਤੇ ਉਹ ਇਹ ਆ ਕਿ ਉਹਦੇ ਨਾਲ ਭਾਰਤ ਦੀ ਨਾਗਰਿਕਤਾ ਮਿਲੇਗੀ ਇਹਨਾਂ ਨੂੰ ਜਿਹੜੀਆਂ ਮਿਨੋਰਟੀਜ਼ ਨੇ, ਜਿਸ ਤਰ੍ਹਾਂ ਉੱਥੇ ਹਿੰਦੂ ਨੇ, ਉੱਥੇ ਮਿਨੋਰਟੀ 'ਚ ਨੇ, ਔਰ ਸਿੱਖ ਨੇ, ਔਰ ਕ੍ਰਿਸਚੀਅਨ ਵੀ ਹੈਗੇ ਆ।
ਜੀ।
ਈਸਾਈ ਵੀ ਹੈਗੇ ਆ, ਠੀਕ ਹੈ। ਤੇ ਇਹ ਸਾਰੇ ਜਿਹੜੇ ਹੈਗੇ ਆ, ਇਹ ਸਾਰਿਆਂ ਨੂੰ ਭਾਰਤ ਦੀ ਨਾਗਰਿਕਤਾ ਮਿਲੇਗੀ। ਉਹ ਆ ਗਏ ਵਾਪਸ, ਉਹਨਾਂ ਨੂੰ ਨਾਗਰਿਕਤਾ ਮਿਲੀ। ਉਹਨਾਂ ਨੇ ਆ ਕੇ ਏਅਰਪੋਰਟ 'ਤੇ ਕਿਹਾ ਕਿ ਅਸੀਂ ਤਾਂ ਸਵਰਗ 'ਚ ਆ ਗਏ ਹਾਂ ਇੱਥੇ, ਕਿਉਂਕਿ ਉੱਥੇ ਉਹਨਾਂ ਦੀਆਂ ਬਹੂ ਬੇਟੀਆਂ ਨੂੰ ਖੋਹ ਲੈਂਦੇ ਸੀ, ਨਿਕਾਹ ਕਰ ਲੈਂਦੇ ਸੀ, ਇਸਲਾਮ ਕਬੂਲ ਕਰਵਾ ਲੈਂਦੇ ਸੀ। ਤੇ ਇਸ ਕਰਕੇ ਉਹ ਤਾਂ ਸੀ। ਉਹੀ ਪਾਕਿਸਤਾਨ 'ਚ ਹਾਲ ਸੀ। ਪਾਕਿਸਤਾਨ 'ਚ ਸਿੱਖਾਂ ਦੇ ਲਈ ਜਿੰਨਾ ਵੀ ਲੜਾਈ ਲੜੀ ਜਾਂਦੀ ਹੈ, ਨਨਕਾਣਾ ਸਾਹਿਬ ਦਾ ਵੀ ਨਾਮ ਬਦਲਣ ਦੀ ਗੱਲ ਕਰਨ ਲੱਗ ਗਏ ਸੀ, ਹੈਂ, ਔਰ ਲੱਖਾਂ ਹੀ ਲੋਕ ਇਕੱਠੇ ਹੋ ਗਏ ਉੱਥੇ। ਉਹ ਕੌਣ ਨੇ? ਉਹ ਸਿੱਖਾਂ 'ਤੇ ਹਮਲਾ ਉੱਥੇ ਹੋ ਰਿਹਾ ਜਾਂ ਹਿੰਦੁਸਤਾਨ 'ਚ ਹੋ ਰਿਹਾ? ਪੁੱਛ ਲਿਓ ਸਿਮਰਨਜੀਤ ਮਾਨ ਨੂੰ ਜਾਂ ਪੁੱਛ ਲਿਓ ਉਹਨੂੰ ਅੰਮ੍ਰਿਤਪਾਲ ਨੂੰ, ਕੀ ਕਰਦੇ ਨੇ ਇਹ? ਤੇ CAA ਤਾਂ ਆਹ ਫਾਇਦਾ ਹੋਇਆ।
ਗੱਲ ਕਰਦੇ ਹਾਂ ਸੰਗਰੂਰ ਸੀਟ ਦੀ। ਸੰਗਰੂਰ ਸੀਟ ਦੇ ਵਿੱਚ ਜੇ ਮੈਂ ਪਿਛਲਾ ਝਾਤ ਮਾਰਾਂ, ਪਹਿਲਾਂ ਢੀਂਡਸਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਰਿਹਾ, ਉਦੋਂ ਬੀਜੇਪੀ ਦਾ ਆਪਸ ਗੱਠਜੋੜ ਸੀਗਾ ਸ਼੍ਰੋਮਣੀ ਅਕਾਲੀ ਦਲ ਨਾਲ। ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ, ਭਗਵੰਤ ਮਾਨ ਦੋ ਵਾਰ ਮੈਂਬਰ ਪਾਰਲੀਮੈਂਟ ਚੁਣੇ ਗਏ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੇ ਘਰ ਦੇ ਵਿੱਚ ਸੰਨ੍ਹ ਲਾਈ ਹੈ ਤੇ ਇਸ ਵਾਰ ਭਾਜਪਾ ਕਿੱਥੇ ਕੁ ਵੇਖ ਰਹੀ ਹੈ ਆਪਣੇ ਆਪ ਨੂੰ, ਖਾਸ ਕਰਕੇ ਸੰਗਰੂਰ ਤੇ?
ਸੰਗਰੂਰ ਸਾਡੀ ਬਹੁਤ ਬਿਹਤਰ ਪੋਜੀਸ਼ਨ ਆ, ਅਸੀਂ ਜਿੱਤਾਂਗੇ, ਲੋਕ ਸਾਡੇ ਨਾਲ ਨੇ। ਜਿਤਾਉਣਾ ਤਾਂ ਜਨਤਾ ਨੇ ਹੁੰਦਾ, ਜਿਤਾਉਂਦਾ ਕੋਈ ਲੀਡਰ ਕਹਿ ਦੇਵੇ ਬੈਠ ਕੇ ਅਸੀਂ ਜਿੱਤਾਂਗੇ, ਇੱਦਾਂ ਥੋੜ੍ਹਾ ਜਿੱਤਦੇ ਆ। ਨਹੀਂ, ਜਿੱਧਰ ਜਨਮਤ ਹੋਊਗਾ ਜਿਹਦੇ ਨਾਲ, ਉਹ ਜਿੱਤੂਗਾ।
ਸੰਗਰੂਰ ਇੱਕ ਉਹ ਹਲਕਾ ਹੈ, ਮਾਲਵਾ ਸੀਟ ਮੰਨੀ ਜਾਂਦੀ, ਮਾਲਵਾ ਬੈਲਟ ਮੰਨੀ ਜਾਂਦੀ ਹੈ। ਪੰਜਾਬ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਸ ਬੰਦੇ ਨੇ ਮਾਲਵਾ ਜਿੱਤ ਲਿਆ, ਜਿਸ ਪਾਰਟੀ ਦੇ ਹੱਥ ਦੇ ਵਿੱਚ ਮਾਲਵਾ ਆ ਗਿਆ, ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦਾ। ਤੁਸੀਂ ਕਹਿ ਰਹੇ ਹੋ ਕਿ ਦਾਅਵਾ ਠੋਕ ਰਹੇ ਹੋ ਕਿ ਸੰਗਰੂਰ ਅਸੀਂ ਹਾਸਲ ਕਰਾਂਗੇ, ਜਿੱਤ ਹੋਵੇਗੀ, ਤੇ ਉਸ ਤੋਂ ਬਾਅਦ ਫਿਰ ਪੰਜਾਬ ਲਈ ਕੀ ਰਣਨੀਤੀ ਹੋਵੇਗੀ? ਖਾਸ ਕਰਕੇ ਇਸ ਵਾਰ ਤੁਸੀਂ ਇਕੱਲਿਆਂ ਚੋਣ ਲੜ ਰਹੇ ਹੋ ਕਿਉਂਕਿ 2027 ਦੀ ਵੀ ਤਿਆਰੀ ਹੈ।
ਦੇਖੋ, ਗੱਲ ਇਹ ਆ, ਇਕੱਲਿਆਂ ਹੀ ਚੋਣ ਲੜਨੀ ਆ ਅਸੀਂ, ਅੱਗੇ ਵੀ ਇਕੱਲਿਆਂ ਹੀ ਲੜਨੀ ਆ ਵਿਧਾਨ ਸਭਾ ਵੀ। ਔਰ ਸਾਡਾ ਇਸ ਵਾਰ ਬਹੁਤ ਇੱਕ ਤਾਕਤਵਰ ਧਿਰ ਬਣ ਕੇ ਉੱਭਰਾਂਗੇ ਰਾਜਨੀਤੀ ਦੀ ਪੰਜਾਬ 'ਚ ਬੀਜੇਪੀ। ਤਾਂ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈ, ਜਿੱਤ ਹਾਰ ਤਾਂ ਪਰਮਾਤਮਾ ਦੇ ਹੱਥ ਹੁੰਦੀ ਹੈ, ਪਰ ਅਸੀਂ ਜਿੱਤਣ ਲਈ ਲੜਦੇ ਹਾਂ। ਹਾਰਨ ਲਈ ਤਾਂ ਇੱਕ ਆਜ਼ਾਦ ਛੋਟਾ ਜਿਹਾ ਜਿਹਨੂੰ 50,000 ਵੋਟ ਪੈਣੀ ਹੋਵੇ, ਉਹ ਵੀ ਹਾਰਨ ਲਈ ਨਹੀਂ ਲੜਦਾ, ਜਿੱਤਣ ਲਈ ਲੜਦਾ। ਤੇ ਪਰ ਸਾਡੀ ਤਾਂ ਇਹ ਹਮੇਸ਼ਾ ਹੀ ਰਿਹਾ ਕਿ ਸਾਨੂੰ ਜਦੋਂ ਭਾਰਤੀ ਜਨਸੰਘ ਸੀ, ਸਾਨੂੰ ਪਤਾ ਹੁੰਦਾ ਸੀ ਸਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ, 2000 4000 ਵੋਟ ਪੈਣੀ ਹੈ, ਤਾਂ ਉਦੋਂ ਵੀ ਅਸੀਂ ਜਿੱਤਣ ਵਾਲੇ ਅੰਦਾਜ਼ 'ਚ ਹੀ ਲੜਦੇ ਸੀ। ਜੇ ਉਦੋਂ ਨਾ ਲੜੇ ਹੁੰਦੇ ਤੇ ਅੱਜ ਅਸੀਂ ਪ੍ਰਧਾਨ ਮੰਤਰੀ ਵੀ ਨਾ ਬਣਾਇਆ ਹੁੰਦਾ। ਇਹ ਸਾਡੀ ਤਾਂ ਨੇਚਰ ਆ, ਕਿਸੇ ਸੰਗਠਨ ਦੀ ਆਪਣੀ ਨੇਚਰ ਹੁੰਦੀ ਹੈ। ਇਸ ਕਰਕੇ ਅਸੀਂ ਇਸ ਵਾਰ ਤਾਂ ਬਹੁਤ ਮਜ਼ਬੂਤ ਹਾਂ ਔਰ ਜਿੱਤਾਂਗੇ।
ਇੰਡੀਆ ਗੱਠਜੋੜ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਵਾਰ ਨਰਿੰਦਰ ਮੋਦੀ ਘਬਰਾਏ ਹੋਏ ਨੇ ਕਿਉਂਕਿ ਪੂਰਾ ਜਿਹੜਾ ਇੰਟਰਨਲ ਸਟੇਟ ਹੈ, ਖਾਸ ਕਰਕੇ ਉਹਨਾਂ ਦੇ ਵੱਲੋਂ ਹਵਾਲਾ ਵੀ ਕਿਤੇ ਨਾ ਕਿਤੇ ਦਿੱਤਾ ਗਿਆ, ਆਫ the record ਦਿੱਤਾ ਗਿਆ ਕਿ ਜੀਓ ਪੋਲਿਟਿਕਸ ਨਰਿੰਦਰ ਮੋਦੀ ਤੋਂ ਨਾਰਾਜ਼ ਹੈ।
ਚਲੋ, ਉਹ ਉਹਨਾਂ ਦਾ ਸੋਚਣਾ, ਉਹਨਾਂ ਨੂੰ ਮੁਬਾਰਕ ਆ ਤੇ ਮੈਂ ਇਹਨਾਂ ਵਿਸ਼ਿਆਂ 'ਤੇ ਨਹੀਂ ਜਾਣਾ ਚਾਹੁੰਦਾ। ਅਸੀਂ ਬਹੁਤ ਅੱਛਾ ਪਰਫੋਰਮ ਕਰ ਰਹੇ ਹਾਂ ਔਰ ਬਹੁਤ ਅੱਛਾ ਕਰਾਂਗੇ ਔਰ ਪੰਜਾਬ 'ਚ ਇੱਕ ਮਜ਼ਬੂਤ ਧਿਰ ਬਣ ਕੇ ਉੱਭਰ ਰਹੇ ਹਾਂ ਤੇ ਸਿਆਸੀ ਧਿਰ ਬਣ ਕੇ ਉੱਭਰਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਵਾਰ ਜਿਹੜਾ ਨਾਅਰਾ ਦਿੱਤਾ ਗਿਆ ਕਿ ਮੋਦੀ ਸਰਕਾਰ 400 ਪਾਰ, ਕੀ ਇਹ ਗਰਾਊਂਡ ਦੇ ਉੱਤੇ ਖਰੇ ਉਤਰੋਗੇ ਜਾਂ ਕਿਤੇ ਨਾ ਕਿਤੇ ਕੋਈ ਕਾਰਡ ਅਜਿਹਾ ਖੇਡਣ ਦੀ ਤਿਆਰੀ ਹੋ ਰਹੀ ਹੈ ਕਿ ਅਸੀਂ ਖੇਡਾਂਗੇ?
ਉਤਰ ਰਹੇ, ਉਤਰ ਰਹੇ। ਕੋਈ ਕਾਰਡ ਨਹੀਂ ਖੇਡ ਰਹੇ, ਕਾਰਡ ਕੋਈ ਨਹੀਂ ਖੇਡ ਰਹੇ। ਸਾਡਾ ਇੱਕੋ ਕਾਰਡ ਆ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ। ਇਹ ਕਿਉਂਕਿ ਇਹ ਹੈਗਾ ਇਹ ਕਾਰਡ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਉਹ ਹੀ ਹੈ ਇਹ। ਹਾਂਜੀ, ਸਰਬੱਤ ਦੇ ਭਲੇ ਦਾ ਕਾਰਡ ਹੈ ਜੇ ਜੋ ਗੁਰੂ ਨਾਨਕ ਦੇਵ ਦਾ, ਉਹੀ ਖੇਡ ਰਹੇ ਹਾਂ।
ਖਾਸ ਕਰਕੇ ਪੰਜਾਬ ਦੀ ਗੱਲ ਕਰਾਂ, ਆਖਰੀ ਸਵਾਲ ਕਰਨਾ ਚਾਹੂੰਗਾ, ਪੰਜਾਬ ਦੇ ਵਿੱਚ ਬੀਜੇਪੀ ਦੀ ਸਥਿਤੀ ਕੀ ਰਹੇਗੀ? ਵੋਟ ਸ਼ੇਅਰ ਕਿੱਥੇ ਕੁ ਵੇਖ ਰਹੇ ਹੋ? ਪਿਛਲੀ ਵਾਰ ਨਾਲੋਂ ਜਿਹੜਾ ਕਾਡਰ ਹੈ ਉਹ ਕਿੰਨਾ ਕੁ ਮਜ਼ਬੂਤ ਹੈ? ਪਿੰਡਾਂ ਦੇ ਵਿੱਚ ਹਾਲਾਂਕਿ ਵਿਰੋਧ ਜ਼ਰੂਰ ਹੋ ਰਿਹਾ, ਆਏ ਦਿਨ ਕਿਤੇ ਨਾ ਕਿਤੇ ਪ੍ਰਿੰਟ ਮੀਡੀਆ ਹੋਵੇ, ਇਲੈਕਟ੍ਰੋਨਿਕ ਮੀਡੀਆ ਹੋ ਰਿਹਾ, ਉਸ ਦੇ ਵਿੱਚ ਬੀਜੇਪੀ ਦਾ ਵਿਰੋਧ ਨਜ਼ਰ ਆ ਰਿਹਾ।
ਯੋਜਨਾਬੱਧ ਤਰੀਕੇ ਨਾਲ ਦਿਖਾਇਆ ਜਾਂਦਾ। ਅਸੀਂ ਮਜ਼ਬੂਤ ਬਣ ਕੇ ਉੱਭਰਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ। ਇਹ ਕੋਈ ਡਿਕਟੇਟਰਸ਼ਿਪ ਥੋੜ੍ਹਾ ਇਸ ਕੰਟਰੀ 'ਚ ਜਾਂ ਕੋਈ ਆਤੰਕਵਾਦ ਥੋੜ੍ਹਾ ਆ ਗਿਆ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦੇਣਗੇ। ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ ਜੋ ਕੰਮ ਹੋ ਰਿਹਾ। ਇਸ ਨੂੰ ਭਗਵੰਤ ਮਾਨ ਨੂੰ ਮੈਂ ਕਹਿੰਦਾ ਰੋਕ ਲੈ, ਇਹ ਪੰਜਾਬ ਦਾ ਬਹੁਤ ਬੜਾ ਨੁਕਸਾਨ ਕਰਨ ਜਾ ਰਹੇ ਹੋ। ਇਨਵੈਸਟਮੈਂਟ ਨਹੀਂ ਆਉਣੀਆਂ ਇੱਥੇ, ਪਹਿਲਾਂ ਹੀ ਨਹੀਂ ਆ ਰਹੀਆਂ, ਲੋਕ ਜਾ ਰਹੇ ਆ। ਤੇ ਇੱਕ ਕਦੇ ਕੋਈ ਰੇਲ ਗੱਡੀ ਰੋਕ ਲੈਂਦਾ, ਕਦੇ ਕੋਈ ਟ੍ਰੇਨ ਰੋਕ ਲੈਂਦਾ, ਕਦੇ ਕੋਈ ਸੜਕ ਰੋਕ ਲੈਂਦਾ। ਇਹ ਕੋਈ ਤਰੀਕਾ? ਇੱਥੇ ਵਪਾਰੀ ਕਿੱਥੋਂ ਆਏਗਾ? ਵਪਾਰ ਅਸ਼ਾਂਤ ਏਰੀਏ 'ਚ ਕਦੇ ਨਹੀਂ ਆਇਆ ਕਰਦਾ। ਪੰਜਾਬ 'ਚ ਕੁਛ ਲੋਕ ਤਾਂ ਪਹਿਲਾਂ ਹੀ ਵਿਦੇਸ਼ਾਂ 'ਚ ਚਲੇ ਗਏ, 10+2 ਕਰਦੇ ਆ, ਚਲੇ ਜਾਂਦੇ ਆ। ਸਾਡਾ ਟੈਲੈਂਟ ਜਾ ਰਿਹਾ ਔਰ ਫਿਰ ਉਹ ਤੋਂ ਜਿਹੜੇ ਬਚਦੇ ਆ ਉਹ ਬੇਰੁਜ਼ਗਾਰ ਘੁੰਮਦੇ ਆ ਇੱਥੇ। ਉਸ ਤੋਂ ਜਿਹੜੇ ਬਚ ਜਾਂਦੇ ਆ ਉਹ ਨਸ਼ਿਆਂ 'ਚ ਫਸੇ ਹੋਏ ਆ। ਇਹਦਾ ਮਤਲਬ ਪੰਜਾਬ ਨੂੰ, ਜਵਾਨੀ ਨੂੰ ਖਤਮ ਕਰਕੇ ਛੱਡਣਾ, ਸਾਡੇ ਟੈਲੈਂਟ ਨੂੰ ਖਤਮ ਕਰਕੇ ਛੱਡਣਾ। ਤੇ ਇਹ ਰੁਜ਼ਗਾਰ ਕਿੱਥੋਂ ਦਿਓਗੇ? ਰੁਜ਼ਗਾਰ ਤਾਂ ਤਾਂ ਦਿਓਗੇ ਜੇ ਇਨਵੈਸਟਮੈਂਟ ਆਉਣਗੀਆਂ। ਇਸ ਕਰਕੇ ਭਗਵੰਤ ਮਾਨ, ਮੈਂ ਕਹਿੰਦਾ ਕਿ ਰਾਜਨੀਤਿਕ ਲਾਭ ਉਠਾਉਣ ਲਈ ਇੱਕ ਦੋ ਸੀਟਾਂ ਦਾ ਤੂੰ ਇਹ ਕੰਮ ਨਾ ਕਰ। ਇਹ ਜਿਹੜਾ ਕੰਮ ਕਾਂਗਰਸ ਤੇ ਉਹ ਕਰ ਰਹੇ, ਉਹਨਾਂ ਦੇ ਵਰਕਰ ਕਰਦੇ ਆ, ਹੋਰ ਕੋਈ ਨਹੀਂ ਕਰਦਾ। ਇਹ ਕਿਸਾਨ ਨਹੀਂ ਕਰਦਾ ਸਾਡੇ ਖਿਲਾਫ, ਮੈਂ ਹੁਣ ਵੀ ਕਹਿੰਦਾ। ਔਰ ਨਾਟਕ ਵੀ ਇਹੀ ਕਰਦੇ ਆ। ਔਰ ਜਿਹੜਾ ਯੂਟਿਊਬਰ ਤੇ ਹੋਰ ਸਭ ਚਲਾਉਂਦੇ ਆ ਨਾ, ਇਹ ਕਰਕੇ ਸਾਨੂੰ ਬਦਨਾਮ ਕਰਦੇ ਆ, ਹਮਲਾ ਹੋ ਗਿਆ, ਆਹ ਹੋ ਗਿਆ। ਕੁਛ ਵੀ ਨਹੀਂ ਹੋ ਰਿਹਾ। ਕੀ ਹੋ ਰਿਹਾ? ਪ੍ਰੋਟੈਸਟ ਕਰਦੇ ਆ, ਕਰਨ ਦਿਓ।
ਜੀ।
ਹਾਂ, ਤੇ ਇਸ ਨੂੰ ਬੰਦ ਕਰਵਾਓ।
ਠੀਕ ਹੈ ਗਰੇਵਾਲ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਓਕੇ ਜੀ, thank you.
So Harjeet Singh Grewal, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਭਾਜਪਾ ਵੱਡਾ ਧਿਰ ਬਣ ਕੇ ਪੰਜਾਬ ਦੇ ਵਿੱਚ ਉੱਭਰ ਰਹੀ ਹੈ ਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਨਾਅਰਾ ਦਿੱਤਾ ਗਿਆ ਹੈ ਕਿ ਅਬ ਕੀ ਬਾਰ 400 ਪਾਰ, ਉਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਾਰ ਕਰਾਂਗੇ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇੱਕ ਨਾਅਰਾ ਵੀ ਦਿੱਤਾ ਗਿਆ, ਸਬਕਾ ਸਾਥ ਸਬਕਾ ਵਿਕਾਸ ਤੇ ਮਾਨਸ ਕੀ ਜਾਤ ਦਾ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਰਹੇ ਹਾਂ, ਹਾਲਾਂਕਿ ਵਿਰੋਧ ਇੱਕ ਕਰਨਾ ਇੱਕ ਡੈਮੋਕ੍ਰੈਟਿਕ ਰਾਈਟ ਹੈ। ਉਹਨਾਂ ਦਾ ਕਹਿਣਾ ਹੈ ਕਿ ਡੈਮੋਕ੍ਰੈਟਿਕ ਰਾਈਟ ਨੂੰ ਅਸੀਂ ਨਹੀਂ ਰੋਕ ਰਹੇ, ਨਾ ਹੀ ਅਸੀਂ ਰੋਕਣਾ ਚਾਹੁੰਦੇ ਹਾਂ ਤੇ ਨਾ ਹੀ ਸਾਡੀ ਕੋਈ ਅਜਿਹੀ ਮਨਸ਼ਾ ਹੈ। ਤੇ ਪੰਜਾਬ ਦੇ ਲੋਕਾਂ ਨੂੰ ਹੁਣ ਸੁਹਿਰਦ ਹੋਣਾ ਚਾਹੀਦਾ ਹੈ, ਸੋਚਣਾ ਚਾਹੀਦਾ ਹੈ। ਖਾਸ ਕਰਕੇ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ ਪੰਜਾਬ ਦੇ ਵਿੱਚ ਆਤੰਕਵਾਦ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦੇ ਉੱਤੇ ਕਿਤੇ ਨਾ ਕਿਤੇ ਗੌਰ ਫਰਮਾਉਣੀ ਚਾਹੀਦੀ ਹੈ ਕਿ ਪੰਜਾਬ ਦੀ ਜਿਹੜੀ ਜਵਾਨੀ ਹੈ, ਪੰਜਾਬ ਦਾ ਜਿਹੜਾ ਟੈਲੈਂਟ ਹੈ, ਉਸ ਨੂੰ ਬਰਕਰਾਰ ਰੱਖਿਆ ਜਾ ਸਕੇ, ਉਸ ਨੂੰ ਚੰਗੇ ਪਾਸੇ ਲਾਇਆ ਜਾ ਸਕੇ। ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ ਕਿ ਕੋਈ ਅਜਿਹਾ ਕੰਮ ਨਾ ਹੋਵੇ ਜਿਸ ਦੇ ਨਾਲ ਪੰਜਾਬ ਨੂੰ ਨੁਕਸਾਨ ਹੋਵੇ। ਵਪਾਰੀ ਵਰਗ ਪੰਜਾਬ ਤੋਂ ਨਿਰਾਸ਼ ਹੋ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਚਾਹਣ ਤਾਂ ਸਭ ਕੁਝ ਹੋ ਸਕਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਥਿਤੀ ਕਿੱਥੇ ਕੁ ਸਟੈਂਡ ਕਰਦੀ ਹੈ, ਇਹ ਬਿਲਕੁਲ ਪਤਾ ਲੱਗ ਜਾਵੇਗਾ, ਕਿਉਂਕਿ ਕੁਝ ਹੀ ਸਮਾਂ ਬਾਕੀ।